ਲਓ ਵੀ ਦੋਸਤੋ, ਜਿਹੜੇ ਭਰਾ ਚੰਬੀ ਘੋੜੀ ਭਾਲਦੇ ਆ ਮਿੱਤਰੋ, ਚੰਬਿਆਂ 'ਚ ਵੀ ਪੈ ਜੂ, ਮਾਰਵਾੜੀਆਂ 'ਚ ਵੀ ਪੈ ਜੂ, ਕਿਉਂਕਿ ਢਿੱਡ ਢੁੱਡ ਚਿੱਟਾ ਨਹੀਂ ਘੋੜੀ ਦਾ ਤੇ ਤਿੰਨ ਪੈਰ ਚਿੱਟੇ ਆ, ਮੱਥੇ ਪਟਾ। ਜਿਹੜੇ ਚੰਬੀ ਤੇ ਮਾਰਵਾੜੀ ਘੋੜੀ ਭਾਲਦੇ ਆ, ਕਹਿਣ ਦਾ ਮਤਲਬ ਵੀ ਨੁਕਰੇ ਬੱਚੇ ਵੀ ਦੇ ਜੇ ਤੇ ਮਾਰਵਾੜੀ ਵੀ ਦੇ ਜੇ ਤੇ ਰੇਟ ਵੀ ਜਮਾਂ ਥੋੜਾ ਲਾਉਣਾ, ਤਾਂ ਘੋੜੀ ਨਾਲੋਂ ਸਸਤੀ ਘੋੜੀ ਨਹੀਂ ਮਿਲਣੀ ਤੁਹਾਨੂੰ। ਇੰਨੀ ਚੀਜ਼ ਦੀ ਆਪਾਂ ਵੀਡੀਓ 'ਚ ਬੋਲ ਕੇ ਦੱਸਤਾ। ਹੱਥਾਂ ਪੈਰਾਂ ਦੀ ਜਿਹੜੀ ਸਹੀ ਹੋਵੇ, ਬਾਲ ਭੌਰੀਆਂ ਦੀ ਸਹੀ ਹੋਵੇ, ਅੰਦਰ ਦੀ ਸਾਫ਼ ਹੋਵੇ, ਕੰਨ ਮਾਂਦਰੇ ਦੀ, ਕੰਨਾਂ ਦੀ ਸੁਨੱਖੀ ਹੋਵੇ, ਮੂੰਹ ਮਾਂਦਰੇ ਦੀ ਚੰਗੀ ਹੋਵੇ, ਹਨਾ। ਤੇ ਪਹਿਲਾਂ ਤਾਂ ਆਪਣਾ ਚੈਨਲ ਬਾਬਾ Jita Stud Farm ਤੇ ਸਾਰੇ ਭਰਾਵਾਂ ਦਾ ਜਿਹੜੇ ਵੀਡੀਓ YouTube ਤੇ ਦੇਖਦੇ ਸਵਾਗਤ ਹੈ, ਤੇ ਜਿਹੜੇ Facebook ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਜਗਰਾਉਂ ਮੰਡੀ ਤੋਂ ਬਾਅਦ ਅੱਜ ਫੇਰ ਪਹਿਲੇ ਦਿਨ ਵੀਡੀਓ ਪਾਉਣ ਲੱਗੇ ਹਾਂ ਤੇ ਹੁਣ ਡੇਲੀ ਜਾਨਵਰਾਂ ਦੀ ਵੀਡੀਓ ਆਉਂਦੀ ਰਹੂ। ਤੇ ਅੱਜ ਘੋੜੀ ਲਿਆਏ ਹਾਂ ਆਪਾਂ, ਤਿੰਨ ਪੈਰ ਚਿੱਟੇ, ਮੱਥੇ ਪਟਾ, ਬਾਲ ਭੌਰੀਆਂ ਦੀ ਸਾਫ਼ ਆ। ਤੇ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਾਇਜ਼ ਤੋਂ ਜਾਇਜ਼ ਰੇਟ ਦੇ ਜਾਨਵਰ ਆਪਾਂ ਨੂੰ ਆਹ ਚੈਨਲ ਉੱਤੇ ਤੁਹਾਨੂੰ ਮਿਲਦੇ ਰਹਿਣੇ ਆ। ਚੰਗੀ ਕੁਆਲਿਟੀ ਤੇ ਲਿੱਸਾ ਜ਼ਰੂਰ ਹੋ ਸਕਦਾ ਜਾਨਵਰ ਹੈ ਨਾ, ਚੀਜ਼ ਚੰਗੀ ਮਿਲੂ ਤੁਹਾਨੂੰ। ਤੇ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਮੰਡੀ ਤੇ ਵੀ ਮਿਲੇ ਬਾਈ, ਜਿਹੜਾ ਕੰਮ ਸ਼ੁਰੂ ਕਰਨਾ ਘੋੜੀ ਹੋਵੇ ਚੰਗੀ, ਭਾਵੇਂ ਲਿੱਸੀ ਹੋਵੇ, ਪਰ ਰੇਟ ਆਪਾਂ ਥੋੜਾ ਲਾਉਣਾ, ਤਿਆਰ ਕਰ ਲਾਂਗੇ। ਤਾਂ ਆਹ ਉਹਨਾਂ ਵੀਰਾਂ ਲਈ, ਕਿਉਂ ਇਕੱਲੇ ਇਕੱਲੇ ਭਰਾ ਦਾ ਨੰਬਰ ਨਹੀਂ ਲਿਆ ਜਾਂਦਾ ਜਾਂ ਚੇਤੇ ਨਹੀਂ ਰਹਿੰਦਾ ਨੰਬਰ ਵੀ ਕਿਹੜੇ ਭਰਾ ਦਾ ਫੋਨ ਆਇਆ ਸੀ ਜਿਹੜਾ ਹਜ਼ਾਰਾਂ 'ਚ ਘੋੜੀ ਭਾਲਦਾ। ਤਾਂ ਅੱਜ ਆਹ ਘੋੜੀ ਲਿਆਤੀ ਮਿੱਤਰੋ, 60 ਇੰਚ ਹਾਈਟ ਆ ਜਿਹਦੀ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ, ਮੌਕੇ ਤੇ ਖਾਲੀ ਆ ਘੋੜੀ। ਤੇ ਪਹਿਲਾਂ ਮਾਰ ਕੇ ਗੱਲ ਕਰੀਏ, ਮੱਥੇ ਪਟਾ, ਤਿੰਨ ਪੈਰ ਚਿੱਟੇ, ਸਵਾਰੀ ਸੂਰੀ ਦੀ ਪਾਸ ਆ, ਤੁਰਦੀ ਸੋਹਣੀ ਆ। ਤੇ ਰੇਟ ਤਾਂ ਆਪਾਂ ਆਈਡੀਆ ਹੁਣ ਹੁਣੀ ਦੇ ਦਿੰਦੇ ਆ, ਹਜ਼ਾਰਾਂ ਚਾਹ ਘੋੜੀ ਲੱਖੋਂ ਥੱਲੇ ਆ, ਲੱਖੋਂ 1000, 2000, 5000, 10,000, 15,000, 20,000 ਤੋਂ ਵੀ ਜ਼ਿਆਦਾ ਥੱਲੇ ਆ, ਹਨਾ। ਆਪਾਂ ਇਹ ਆਈਡੀਆ ਦੇ ਦਿੱਤਾ ਤੁਹਾਨੂੰ, 25,000 ਤੋਂ ਵੀ ਥੱਲੇ ਆ, ਤੁਹਾਨੂੰ ਹੋਰ ਵੀ ਆਈਡੀਆ ਦੇ ਦਿੰਦੇ। ਤੇ ਤਿੰਨ ਪੈਰ ਚਿੱਟੇ, ਮੱਥੇ ਪਟਾ, 60 ਇੰਚ ਹਾਈਟ ਦੇਖ ਸਕਦੇ ਹੋ ਤੁਸੀਂ, ਲੰਬੀ ਲੰਬੀ ਸੋਹਣੀ ਆ ਘੋੜੀ, ਗਰਦਨ ਦਾ ਕੁੰਡ, ਕੰਡੀਸ਼ਨ ਸਾਰੇ ਪਾਸੋਂ ਚੰਗੀ ਆ, ਮੌਕੇ ਤੇ ਖਾਲੀ ਆ। ਇਹਦਾ ਇਹ ਫਾਇਦਾ ਤੁਸੀਂ ਨੁਕਰੇ ਬੱਚੇ ਵੀ ਲੈ ਸਕਦੇ ਆ ਤੇ ਮਾਰਵਾੜੀ ਵੀ, ਕਿਉਂਕਿ ਪੈਰ ਤਿੰਨ ਚਿੱਟੇ ਆਏ ਨਹੀਂ ਵੀ ਗੋਡਿਆਂ ਤਾਈਂ ਚਿੱਟੇ ਆ, ਤੇ ਜਿਹੋ ਜਿਹਾ ਮਰਜ਼ੀ ਬੱਚਾ ਲੈ ਲਿਓ ਇਹ ਤਾਂ। ਤੇ ਸਾਊ ਠੰਡੀ ਆ, ਬਾਲ ਭੌਰੀਆਂ ਦੇ ਬਿਲਕੁਲ ਸਾਫ਼ ਆ। ਸੋ ਜਿਹੜੇ ਵੀ ਭਰਾ ਦੇ ਚਾਹਵਾਨ ਵੀਰ ਦੇ ਕਿਸੇ ਦੇ ਆ ਘੋੜੀ ਚੱਲਦੀ ਹੋਈ ਪਸੰਦ ਹੋਈ ਤਾਂ ਮੈਂ ਨੰਬਰ ਦਊਂ ਸਕਰੀਨ ਤੇ, ਫੋਨ ਲਾ ਲਿਓ। ਬਾਕੀ ਡਿਟੇਲ ਤਾਂ ਤਕਰੀਬਨ ਮੈਂ ਸਾਰੀ ਦੇ ਦਿੱਤੀ, ਇੱਕ ਵਾਰ ਫਿਰ ਮੋਟੀ ਮੋਟੀ ਡਿਟੇਲ ਦੱਸ ਦਿੰਦਾ। ਬਾਲ ਭੌਰੀਆਂ ਸਾਫ਼ ਆ ਜੀ, ਕੰਨਾਂ ਦੀ ਸੁਨੱਖੀ ਆ, 60 ਇੰਚ ਹਾਈਟ ਆ, ਸਵਾਰੀ ਦੀ ਪਾਸ ਆ, ਸਾਊ ਠੰਡੀ ਆ, ਅੰਦਰ ਦੀ ਸਾਫ਼ ਆ, ਮੌਕੇ ਤੇ ਖਾਲੀ। ਤੇ ਉਮਰ ਦੀ ਗੱਲ ਕਰੀਏ ਤਾਂ ਦੋਸਤੋ 5.5 6 ਸਾਲ ਇਹਦੀ ਉਮਰ ਹੋਣੀ ਆ, ਜ਼ਿਆਦਾ ਕੋਈ ਵੱਡੀ ਉਮਰ ਦੀ ਨਹੀਂ। ਆ ਕੇ ਦੰਦ ਪੱਟ ਦੇਖ ਕੇ ਲੈ ਜਾਓ। ਤੇ ਇੱਕ ਗੱਲ ਹੋਰ, ਆ ਕੇ ਆਪਦੇ ਸਾਹਮਣੇ ਦੇਖ ਕੇ ਤਸੱਲੀ ਨਾਲ ਫੇਰ ਚਾਹੇ ਸੌਦਾ ਕਰ ਲਿਓ। ਫਾਰਮ ਦਾ ਐਡਰੈਸ ਵੀ ਤੁਹਾਨੂੰ ਸਾਰਾ ਆਪਣਾ ਪਤਾ, ਤੇ ਬਾਬਾ Jita Stud Farm, ਜ਼ਿਲ੍ਹਾ ਲੁਧਿਆਣਾ, ਪਿੰਡ ਰਸੂਲਪੁਰ।
ਤੇ ਇਸ ਤੋਂ ਸਸਤੀ ਘੋੜੀ ਨਹੀਂ ਮਿਲਣੀ ਦੋਸਤੋ, ਜਿਹਨੇ ਥੋੜ੍ਹੇ ਪੈਸੇ ਲਾਉਣੇ ਹਜ਼ਾਰਾਂ ਦੇ। ਨਾਲੇ ਇਹ ਮੁੱਲ ਆ ਜਿਹੜਾ ਆਈਡੀਆ ਦਿੱਤਾ, ਇਹ ਤੋਂ ਉੱਪਰ ਥੱਲੇ ਮਾਣ ਤਾਨ ਥੋੜ੍ਹਾ ਬਹੁਤਾ ਹੋਰ ਹੋ ਜੂ। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਤੇ ਆਪਣੇ ਜਾਨਵਰ ਫਾਰਮ ਉੱਤੇ ਹੋਰ ਵੀ ਬਹੁਤ ਖੜ੍ਹੇ, 25-30 ਜਾਨਵਰ ਖੜ੍ਹੇ ਆ ਜੀ। ਮਾਰਵਾੜੀ ਘੋੜੀਆਂ, ਨੁਕਰੀ ਵਛੇਰੀ, ਮਾਰਵਾੜੀ ਵਛੇਰੇ, ਨੁਕਰਾ ਵਛੇਰਾ, ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ। ਸੋ ਜਿਸ ਤਰ੍ਹਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ ਹੋਇਆ, ਜ਼ਿਆਦਾ ਰੇਟ ਵਾਲਾ ਚਾਹੀਦਾ ਹੋਇਆ, ਘੱਟ ਵਾਲਾ ਚਾਹੀਦਾ ਹੋਇਆ, ਮਾਰਵਾੜੀ ਚਾਹੀਦਾ, ਨੁਕਰਾ, ਚੰਬਾ, ਜਿੱਦਾਂ ਦਾ ਵੀ ਚਾਹੀਦਾ ਤੁਹਾਨੂੰ ਉੱਦਾਂ ਦਾ ਜਾਨਵਰ ਮਿਲ ਜੂ। ਤੇ ਮੈਨੂੰ ਦਿਓ ਇਜਾਜ਼ਤ ਓਨੇ ਟਾਈਮ ਲਈ। ਤੇ ਆਹ ਉੱਪਰ ਚੱਲਦੇ ਆ ਨੰਬਰ, ਫੋਨ ਲਾ ਲਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।